ਅਸੀਂ ਪਿਛਲੇ ਸਾਲ ਤੋਂ ਪਿੰਡ ਦੀ ਪੰਚਾਇਤੀ ਜ਼ਮੀਨ ਜਿਹੜੀ ਦਲਿਤਾਂ ਦਾ ਹਿੱਸਾ ਉੱਤੇ ਜਿਹੜਾ ਕਬਜ਼ਾ ਕੀਤਾ ਹੋਇਆ ਦਲਿਤਾਂ ਨੇ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ। ਇਹਨਾਂ ਕੋਲੇ ਰੂੜੀ ਸੁੱਟਣ ਲਈ ਥਾਂ ਵੀ ਨਹੀਂ ਹੈ। ਇਹਨਾਂ ਨੂੰ ਰੂੜੀ ਸੁੱਟਣ ਤੇ ਜਿਹੜਾ ਉਹ ਜਗ੍ਹਾ ਦਿੱਤੀ ਜਾਵੇ। ਇਹਦੇ ਨਾਲ ਉਹ ਜਿਹੜਾ ਇੱਕ ਡੇਢ ਡੇਢ ਦੋ ਦੋ ਮਰਲਿਆਂ ਦੇ ਵਿੱਚ ਉਹ ਜਿਹੜਾ ਗੁਜ਼ਾਰਾ ਕਰ ਰਹੇ ਆ ਮਜ਼ਦੂਰ, ਉਹਨਾਂ ਨੂੰ ਰਹਿਣ ਵਾਸਤੇ ਜਿਹੜੇ ਪਲਾਟ ਆ ਉਹ ਪੰਚਾਇਤੀ ਜ਼ਮੀਨ ਚੋਂ ਦਿੱਤੇ ਜਾਣ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਐਲਾਨ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਜ਼ਮੀਨ ਨੂੰ ਪਲਾਟਾਂ ਦੇ ਰੂਪ 'ਚ ਵੰਡਾਂਗੇ, ਬੇਘਰੇ ਤੇ ਲੋੜਵੰਦ ਲੋਕਾਂ ਨੂੰ ਇਸ ਜ਼ਮੀਨ 'ਚੋਂ ਜਿਹੜੇ ਉਹ ਪਲਾਟ ਦੇਵਾਂਗੇ। ਅਸੀਂ ਪਿੰਡ ਦੇ ਵਿੱਚ ਸਰਵੇ ਕੀਤਾ ਬਕਾਇਦਾ ਤੌਰ ਤੇ। ਤੁਸੀਂ ਚਾਹੇ ਕੋਈ ਵੀ ਬੰਦਾ ਤੁਸੀਂ ਜਾ ਕੇ ਦੇਖ ਸਕਦੇ ਹੋ, ਇੱਥੇ ਨੱਬੇ ਪਰਸੈਂਟ ਮਜ਼ਦੂਰਾਂ ਦੇ ਘਰ ਇਹੋ ਜਿਹੇ ਆ ਜਿਨ੍ਹਾਂ ਕੋਲੇ ਢਾਈ ਤਿੰਨ ਮਰਲਿਆਂ ਤੋਂ ਵੱਧ ਜਗ੍ਹਾ ਨਹੀਂ ਹੈਗੀ। ਉਨੀ ਜਗ੍ਹਾ ਦੇ ਵਿੱਚ ਦੋ ਦੋ ਪਰਿਵਾਰ ਰਹਿ ਰਹੇ ਆ। ਇੱਕ ਇੱਕ ਕਮਰੇ ਦੇ ਵਿੱਚ ਉਹ ਘਰ ਦੇ ਪੰਜ ਪੰਜ ਛੇ ਛੇ ਜੀ ਉਹ ਸੌਂਦੇ ਆ। ਉਸੇ ਕਮਰੇ 'ਚ ਸਿਲੰਡਰ ਰੱਖਿਆ ਹੋਇਆ, ਉਸੇ ਕਮਰੇ 'ਚ ਆਇਆ ਗਿਆ ਬਹਿੰਦਾ, ਉਸੇ ਕਮਰੇ 'ਚ ਜਿਹੜਾ ਉਹਨਾਂ ਦਾ ਰਹਿਣ ਸਹਿਣ ਆ, ਠੀਕ ਆ। ਛੱਤਾਂ ਤੱਕ ਸਮਾਨ ਲਾਇਆ ਹੋਇਆ, ਪੇਟੀਆਂ ਦੇ ਉੱਤੇ ਬਿਸਤਰੇ, ਬਿਸਤਰਿਆਂ ਤੇ ਕੋਈ ਹੋਰ ਸਮਾਨ ਰੱਖਿਆ, ਠੀਕ ਆ। ਯਾਨੀ ਕਿ ਇੰਨੀ ਤੰਗੀ ਦੇ ਵਿੱਚ ਲੋਕ ਰਹਿ ਰਹੇ ਆ। ਉੱਥੇ ਬੈਠੀ ਮੱਝ ਪੂਛ ਮਾਰੀ, ਉੱਥੇ ਬੈਠੇ ਮਜ਼ਦੂਰ ਰੋਟੀਆਂ ਖਾ ਰਹੇ ਆ, ਉੱਥੇ ਰੋਟੀ ਬਣ ਰਹੀ ਆ, ਠੀਕ ਆ। ਉੱਥੇ ਹੀ ਉਹੀ ਦੋ ਡੇਢ ਢਾਈ ਮਰਲਿਆਂ 'ਚ ਪਖਾਨਾ ਬਣਿਆ ਹੋਇਆ। ਤਾਂ ਕੀ ਅਸੀਂ ਸੋਚ ਸਮਝਦੇ ਹਾਂ ਵੀ ਕੀ ਇਹ ਇਹ ਬੰਦਿਆਂ ਵਰਗੀ ਜ਼ਿੰਦਗੀ ਆ? ਭਾਰਤੀ ਸੰਵਿਧਾਨ ਦੇ ਵਿੱਚ ਕਾਨੂੰਨ ਬਣਿਆ ਹੋਇਆ ਲੈਂਡ ਸੀਲਿੰਗ ਐਕਟ, ਜਿਹੜਾ ਕਹਿੰਦਾ ਸਾਢੇ ਸਤਾਰਾਂ ਏਕੜ ਤੋਂ ਵੱਧ ਬੰਦਾ ਕੋਈ ਜ਼ਮੀਨ ਰੱਖ ਨਹੀਂ ਸਕਦਾ, ਪਰ ਇੱਥੇ ਹਜ਼ਾਰਾਂ ਏਕੜ ਦੇ ਫਾਰਮ ਬਣਾਏ ਹੋਏ ਆ ਲੋਕਾਂ ਦੇ। ਬਹੁਤਿਆਂ ਨੂੰ ਤਾਂ ਇਹ ਨਹੀਂ ਪਤਾ ਕਿ ਸਾਡੀ ਜ਼ਮੀਨ ਕਿੱਥੇ ਕਿੱਥੇ ਪਈ ਆ। ਤੇ ਇੱਕ ਪਾਸੇ ਇਹ ਮਜ਼ਦੂਰ ਆ ਇੱਥੋਂ ਦੇ, ਜਿਨ੍ਹਾਂ ਕੋਲੇ ਜਿਹੜੀ ਇੱਕ ਕਮਰਾ ਬਣਾਉਣ ਵਾਸਤੇ ਜਗ੍ਹਾ ਨਹੀਂ ਹੈਗੀ।
ਅੱਜ ਪਿੰਡ ਖੋਖਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਤੇ ਇਸ ਟਾਈਮ ਅਸੀਂ ਉਸ ਜ਼ਮੀਨ ਦੇ ਟੁਕੜੇ ਦੇ ਉੱਤੇ ਖੜੇ ਹੋਏ ਆ ਜਿਸ ਜ਼ਮੀਨ ਦੇ ਟੁਕੜੇ ਦੇ ਉੱਤੇ ਸਾਲ ਪਹਿਲਾਂ ਜਿਹੜਾ ਮਜ਼ਦੂਰਾਂ ਨੇ ਲਲਕਾਰਾ ਮਾਰਿਆ ਸੀਗਾ। ਵੈਸੇ ਤਾਂ ਸਾਡੇ ਸਮਾਜ ਦੇ ਵਿੱਚ ਲਲਕਾਰਾ ਮਾਰਨ ਦਾ ਹੱਕ ਵੀ ਹੈ ਜਿਹੜਾ ਉਹ ਵਿਸ਼ੇਸ਼ ਇੱਕ ਹੀ ਜਾਤ ਨੂੰ ਦਿੱਤਾ ਹੋਇਆ, ਪਰ ਮਜ਼ਦੂਰਾਂ ਨੇ ਵੀ ਆ ਜਿਹੜਾ ਉਹ ਜੇਰਾ ਕੱਢ ਕੇ ਡਾਂਗ ਦੇ ਦਮ ਦੇ ਉੱਤੇ ਲਲਕਾਰਾ ਮਾਰਿਆ ਸੀਗਾ ਤੇ ਇਸ ਜ਼ਮੀਨ ਨੂੰ ਆ ਜਿਹੜਾ ਉਸ ਦੇ ਉੱਤੇ ਕਬਜ਼ਾ ਕੀਤਾ ਸੀਗਾ ਤੇ ਕਬਜ਼ਾ ਜਿਹੜਾ ਹਾਲ ਤੀਕ ਵੀ ਬਰਕਰਾਰ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਵਕਤ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ ਇਹ ਕਬਜ਼ਾ ਕੀਤਾ ਸੀਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਇਹ ਵੀ ਐਲਾਨ ਕੀਤਾ ਗਿਆ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾ ਕੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਕਬਜ਼ਾ ਤਾਂ ਬਰਕਰਾਰ ਰਹਿਣਾ ਹੀ ਰਹਿਣਾ ਤੇ ਨਾਲ ਹੀ ਜਿਸ ਪਰਪਸ ਦੇ ਲਈ ਇਸ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਸੀਗਾ ਉਸ ਪਰਪਸ ਨੂੰ ਵੀ ਹੈ ਜਿਹੜਾ ਉਹ ਪੂਰ ਚਾੜਿਆ ਜਾਊਗਾ। ਸਾਡੇ ਨਾਲ ਅ, ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਲਖਵੰਤ ਕਿਰਤੀ ਜੀ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ
ਅੱਛਾ ਬਾਈ ਜੀ, ਅ, ਅੱਜ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਉਣ ਤੋਂ ਬਾਅਦ ਆ ਜਿਹੜਾ ਤੁਸੀਂ ਐਲਾਨ ਕੀਤਾ ਹੈਗਾ ਇਸ ਪੈਲੀ ਬਾਰੇ, ਕੀ ਕੀ ਐਲਾਨ ਹੋਇਆ ਹੈਗਾ ਅੱਜ, ਕੀ ਤੁਸੀਂ ਇਸ ਤੋਂ ਅਗਲੀ ਕਾਰਵਾਈ ਹੈ ਜਿਹੜੀ ਕੀ ਹੋਊਗੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ ਜਿਹੜਾ ਤੁਸੀਂ ਅੱਜ ਸਾਡੇ ਪ੍ਰੋਗਰਾਮ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ। ਦੂਜਾ, ਅਸੀਂ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਪ੍ਰੋਗਰਾਮ ਰੱਖਿਆ ਸੀ ਪਿੰਡ ਦੇ ਵਿੱਚ, ਜਿਹਦਾ ਭਰਵਾਂ ਹੁੰਗਾਰਾ ਮਜ਼ਦੂਰਾਂ ਨੇ ਦਿੱਤਾ, ਜਿਹਦੇ 'ਚ ਅਸੀਂ ਪਿਛਲੇ ਸਾਲ ਤੋਂ ਪਿੰਡ ਦੀ ਪੰਚਾਇਤੀ ਜ਼ਮੀਨ ਜਿਹੜੀ ਦਲਿਤਾਂ ਦਾ ਹਿੱਸਾ ਉੱਤੇ ਜਿਹੜਾ ਕਬਜ਼ਾ ਕੀਤਾ ਹੋਇਆ ਦਲਿਤਾਂ ਨੇ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ, ਉਹਦੇ 'ਚ ਅਸੀਂ ਮੰਗ ਰੱਖੀ ਸੀ ਕਿ ਜਿਹੜੇ ਇਹਨਾਂ ਮਜ਼ਦੂਰਾਂ ਨੂੰ ਇਹਨਾਂ ਕੋਲੇ ਰੂੜੀ ਸੁੱਟਣ ਲਈ ਥਾਂ ਵੀ ਨਹੀਂ ਹੈ, ਇਹਨਾਂ ਨੂੰ ਰੂੜੀ ਸੁੱਟਣ ਤੇ ਜਿਹੜਾ ਉਹ ਜਗ੍ਹਾ ਦਿੱਤੀ ਜਾਵੇ। ਇਹਦੇ ਨਾਲ ਉਹ ਜਿਹੜਾ ਇੱਕ ਡੇਢ ਡੇਢ ਦੋ ਦੋ ਮਰਲਿਆਂ ਦੇ ਵਿੱਚ ਉਹ ਜਿਹੜਾ ਗੁਜ਼ਾਰਾ ਕਰ ਰਹੇ ਆ ਮਜ਼ਦੂਰ, ਉਹਨਾਂ ਨੂੰ ਰਹਿਣ ਵਾਸਤੇ ਜਿਹੜੇ ਪਲਾਟ ਆ ਉਹ ਪੰਚਾਇਤੀ ਜ਼ਮੀਨ ਚੋਂ ਦਿੱਤੇ ਜਾਣ। ਪਰ ਪ੍ਰਸ਼ਾਸਨ ਦਾ ਇਸ ਗੱਲ ਤੇ ਜ਼ੋਰ ਲੱਗਿਆ ਹੋਇਆ ਸੀ ਕਿ ਇਹਨਾਂ ਦਲਿਤਾਂ ਨੂੰ, ਇਹਨਾਂ ਲੋਕਾਂ ਨੂੰ ਨਾ ਤਾਂ ਰੂੜੀ ਸੁੱਟਣ ਵਾਸਤੇ ਥਾਂ ਦੇਣਾ ਤੇ ਨਾ ਹੀ ਇਹਨਾਂ ਨੂੰ ਪਲਾਟ ਦੇਣੇ ਆ। ਫਿਰ ਅਸੀਂ ਕਈ ਵਾਰ ਬੋਲੀਆਂ 'ਚ ਵੀ ਸਗੋਂ ਇੱਥੋਂ ਤੱਕ ਕਿ ਲੋਕਾਂ ਦਾ ਇਕੱਠ ਕਰਕੇ ਸਾਨੂੰ ਇਜਲਾਸ ਕਰਾਉਣਾ ਪਿਆ, ਜਦੋਂ ਕਿ ਕਾਨੂੰਨ ਕਹਿੰਦਾ ਕਿ ਇਜਲਾਸ ਹੋਣਾ ਤੇ ਉਹਦੇ ਵਿੱਚ ਜਿਹੜੇ ਮਤੇ ਪਾਏ ਜਾਂਦੇ ਆ ਲੋਕਾਂ ਦੇ ਹਿੱਤਾਂ ਲਈ, ਪਰ ਉਹ ਵੀ ਸਾਨੂੰ ਇਜਲਾਸ ਕਰਾਉਣ ਵਾਸਤੇ ਵੀ ਇਕੱਠ ਕਰਨਾ ਪੈਂਦਾ, ਧਰਨਾ ਲਾਉਣਾ ਪੈਂਦਾ। ਇਜਲਾਸ ਕਰਕੇ ਅਸੀਂ ਮਤੇ ਵੀ ਪਵਾਏ, ਪਰ ਫਿਰ ਵੀ ਜਿਹੜਾ ਮਜ਼ਦੂਰਾਂ ਨੂੰ ਉਹ ਪਲਾਟ ਨਾ ਦਿੱਤੇ ਗਏ। ਕੋਈ ਗੱਲ ਨਾ ਬਣਦੀ ਦਿਸਦੇ ਤਾਂ ਸਾਡੇ ਮਜ਼ਦੂਰਾਂ ਨੇ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਹੇਠ ਇਸ ਜਿਹੜੀ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਮਜ਼ਦੂਰਾਂ ਲਈ ਰਾਖਵਾਂ, ਉਹਦੇ ਜਿਹੜਾ ਕਬਜ਼ਾ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਐਲਾਨ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਜ਼ਮੀਨ ਨੂੰ ਪਲਾਟਾਂ ਦੇ ਰੂਪ 'ਚ ਵੰਡਾਂਗੇ, ਬੇਘਰੇ ਤੇ ਲੋੜਵੰਦ ਲੋਕਾਂ ਨੂੰ ਇਸ ਜ਼ਮੀਨ 'ਚੋਂ ਜਿਹੜੇ ਉਹ ਪਲਾਟ ਦੇਵਾਂਗੇ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਅ, ਪੇਂਡੂ ਮਜ਼ਦੂਰ ਯੂਨੀਅਨ ਕੋਲੇ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਰੋਡ ਮੈਪ ਕੀ ਹੈਗਾ ਤੁਹਾਡੇ ਕੋਲੇ? ਕਈ ਵਾਰੀ ਇਹ ਹੁੰਦਾ ਹੈਗਾ ਕਿ ਪਿੰਡਾਂ ਦੇ ਵਿੱਚ ਵੀ ਆ ਜਦੋਂ ਪਲਾਟ ਆਉਂਦੇ ਹੈਗੇ ਆ, ਉਹ ਪਲਾਟ ਆ ਜਿਹੜੇ ਅਕਸਰ ਉਹ ਆਪਦੇ ਜੋ ਭਾਈਵਾਲੀ ਪਗਾਉਣ ਦੇ ਵਾਸਤੇ ਆਪਦੇ ਆਪਦੇ ਬੰਦਿਆਂ ਨੂੰ, ਕਈ ਵਾਰੀ ਸਰਦੇ ਪੁੱਜਦੇ ਬੰਦਿਆਂ ਨੂੰ ਪਲਾਟ ਤਾਂ ਦੇ ਦਿੱਤੇ ਜਾਂਦੇ ਆ, ਪਰ ਜਿਹੜਾ ਬੰਦਾ ਜਿਹਦੇ ਕੋਲੇ ਮਰਲਾ ਵੀ ਜਗ੍ਹਾ ਨਹੀਂ ਹੁੰਦੀ ਗੀ, ਉਹ ਬੰਦਾ ਉਵੇਂ ਦਾ ਉਵੇਂ ਰਹਿ ਜਾਂਦਾ ਹੈਗਾ। ਅ, ਕੀ ਰੋਡ ਮੈਪ ਕੀ ਹੈਗਾ? ਕ- ਕੋਈ ਕੀ ਤੁਸੀਂ ਅ, ਪਿੰਡ ਦੇ ਵਿੱਚ ਜਿਹੜਾ ਸਰਵੇ ਕੀਤਾ ਹੈਗਾ ਜਾਂ ਨਹੀਂ ਕੀਤਾ ਹੈਗਾ?
ਬਿਲਕੁਲ, ਅਸੀਂ ਪਿੰਡ ਦੇ ਵਿੱਚ ਸਰਵੇ ਕੀਤਾ ਬਕਾਇਦਾ ਤੌਰ ਤੇ।
ਜੀ।
ਤੁਸੀਂ ਚਾਹੇ ਕੋਈ ਵੀ ਬੰਦਾ ਤੁਸੀਂ ਜਾ ਕੇ ਦੇਖ ਸਕਦੇ ਹੋ, ਇੱਥੇ ਨੱਬੇ ਪਰਸੈਂਟ ਮਜ਼ਦੂਰਾਂ ਦੇ ਘਰ ਇਹੋ ਜਿਹੇ ਆ ਜਿਨ੍ਹਾਂ ਕੋਲੇ ਢਾਈ ਤਿੰਨ ਮਰਲਿਆਂ ਤੋਂ ਵੱਧ ਜਗ੍ਹਾ ਨਹੀਂ ਹੈਗੀ ਉਨੀ ਜਗ੍ਹਾ ਦੇ ਵਿੱਚ ਦੋ ਦੋ ਪਰਿਵਾਰ ਰਹਿ ਰਹੇ ਆ।
ਜੀ।
ਇੱਕ ਇੱਕ ਕਮਰੇ ਦੇ ਵਿੱਚ ਉਹ ਘਰ ਦੇ ਪੰਜ ਪੰਜ ਛੇ ਛੇ ਜੀ ਉਹ ਸੌਂਦੇ ਆ। ਉਸੇ ਕਮਰੇ 'ਚ ਸਿਲੰਡਰ ਰੱਖਿਆ ਹੋਇਆ, ਉਸੇ ਕਮਰੇ 'ਚ ਆਇਆ ਗਿਆ ਬਹਿੰਦਾ, ਉਸੇ ਕਮਰੇ 'ਚ ਜਿਹੜਾ ਉਹਨਾਂ ਦਾ ਰਹਿਣ ਸਹਿਣ ਆ, ਠੀਕ ਆ, ਛੱਤਾਂ ਤੱਕ ਸਮਾਨ ਲਾਇਆ ਹੋਇਆ, ਪੇਟੀਆਂ ਦੇ ਉੱਤੇ ਬਿਸਤਰੇ, ਬਿਸਤਰਿਆਂ ਤੇ ਕੋਈ ਹੋਰ ਸਮਾਨ ਰੱਖਿਆ, ਠੀਕ ਆ, ਜਾਣੀ ਕਿ ਇੰਨੀ ਤੰਗੀ ਦੇ ਵਿੱਚ ਲੋਕ ਰਹਿ ਰਹੇ ਆ। ਉੱਥੇ ਬੈਠੀ ਮੱਝ ਪੂਛ ਮਾਰੀ, ਉੱਥੇ ਬੈਠੇ ਮਜ਼ਦੂਰ ਰੋਟੀਆਂ ਖਾ ਰਹੇ ਆ, ਉੱਥੇ ਰੋਟੀ ਬਣ ਰਹੀ ਆ, ਠੀਕ ਆ, ਉੱਥੇ ਹੀ ਉਹੀ ਦੋ ਡੇਢ ਢਾਈ ਮਰਲਿਆਂ 'ਚ ਪਖਾਨਾ ਬਣਿਆ ਹੋਇਆ। ਤਾਂ ਕੀ ਅਸੀਂ ਸੋਚ ਸਮਝਦੇ ਹਾਂ ਵੀ ਕੀ ਇਹ ਇਹ ਬੰਦਿਆਂ ਵਰਗੀ ਜ਼ਿੰਦਗੀ ਆ? ਇਹ ਤਾਂ ਉਹੀ ਗੁਰਬਤ ਆ, ਠੀਕ ਆ, ਜਿਹਦੇ ਖਿਲਾਫ ਬਾਬਾ ਸਾਹਿਬ ਅੰਬੇਦਕਰ ਲੜੇ, ਠੀਕ ਆ। ਫਿਰ ਜੇ ਪਝੱਤਰ ਸਾਲ ਹੋ ਗਏ ਆਜ਼ਾਦੀ ਨੂੰ, ਤੇ ਫਿਰ ਕੀ ਬਦਲਿਆ ਇੰਨੇ ਸਮੇਂ ਦੇ ਵਿੱਚ? ਜੇ ਲੋਕਾਂ ਦੀ ਜ਼ਿੰਦਗੀ ਉਹੀ ਆ, ਜੇ ਪਝੱਤਰ ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਤੇ ਜੇ ਇੱਕ ਮਜ਼ਦੂਰ ਰਹਿਣ ਯੋਗ ਕਮਰਾ ਨਹੀਂ ਬਣਾ ਸਕਿਆ ਚੱਜ ਦਾ, ਤਾਂ ਫਿਰ ਕੀ ਬਦਲਾਅ ਹੋਇਆ? ਇਸ ਕਰਕੇ ਇਹਨਾਂ ਮੰਗਾਂ ਨੂੰ ਅਸੀਂ ਲੈ ਕੇ ਲੜ ਰਹੇ ਹਾਂ। ਭਾਰਤੀ ਸੰਵਿਧਾਨ ਦੇ ਵਿੱਚ ਕਾਨੂੰਨ ਬਣਿਆ ਹੋਇਆ ਲੈਂਡ ਸੀਲਿੰਗ ਐਕਟ, ਜਿਹੜਾ ਕਹਿੰਦਾ ਸਾਢੇ ਸਤਾਰਾਂ ਏਕੜ ਤੋਂ ਵੱਧ ਬੰਦਾ ਕੋਈ ਜ਼ਮੀਨ ਰੱਖ ਨਹੀਂ ਸਕਦਾ, ਪਰ ਇੱਥੇ ਹਜ਼ਾਰਾਂ ਏਕੜ ਦੇ ਫਾਰਮ ਬਣਾਏ ਹੋਏ ਲੋਕਾਂ ਦੇ। ਬਹੁਤਿਆਂ ਨੂੰ ਤਾਂ ਇਹ ਨਹੀਂ ਪਤਾ ਕਿ ਸਾਡੀ ਜ਼ਮੀਨ ਕਿੱਥੇ ਕਿੱਥੇ ਪਈ ਆ। ਤੇ ਇੱਕ ਪਾਸੇ ਇਹ ਮਜ਼ਦੂਰ ਆ ਇੱਥੋਂ ਦੇ, ਜਿਨ੍ਹਾਂ ਕੋਲੇ ਜਿਹੜੀ ਇੱਕ ਇੱਕ ਕਮਰਾ ਬਣਾਉਣ ਵਾਸਤੇ ਜਗ੍ਹਾ ਨਹੀਂ ਹੈਗੀ। ਸੋ ਇਸ ਕਰਕੇ ਅਸੀਂ ਇਹ ਆਉਣ ਵਾਲੇ ਦਿਨਾਂ 'ਚ ਵੀ ਐਲਾਨ ਕੀਤਾ ਹੋਇਆ ਕਿ ਅਸੀਂ ਲੜਾਂਗੇ ਇਹਨਾਂ ਮੰਗਾਂ ਤੇ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਇਹ ਮੰਗ ਉੱਭਰਦੀ ਆ, ਉੱਥੇ ਅਸੀਂ ਹੋਰ ਹੁਲਾਰਾ ਦਿਆਂਗੇ ਤੇ ਲੋਕਾਂ ਨੂੰ ਪਲਾਟਾਂ ਦੀ ਮੰਗ ਨੂੰ ਲੈ ਕੇ, ਪੰਚਾਇਤੀ ਜ਼ਮੀਨਾਂ 'ਚੋਂ ਤੀਜੇ ਹਿੱਸੇ ਦੀ ਮੰਗ ਨੂੰ ਲੈ ਕੇ, ਤੇ ਇਹਦੇ ਨਾਲ ਜਿਹੜਾ ਲੈਂਡ ਸੀਲਿੰਗ ਐਕਟ ਲਾਗੂ ਕਰਾਉਣ ਦੀ ਮੰਗ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਉਹ ਤੇਜ਼ ਕਰਾਂਗੇ।
ਜੀ। ਅੱਛਾ ਬਾਈ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੈਗਾ ਕਿ ਦੁਬਾਰਾ ਤੋਂ ਫੇਰ ਜ਼ਮੀਨਾਂ ਦੇ ਜਿਹੜੇ ਠੇਕੇ ਹੋਣੇ ਹੈਗੇ, ਪੰਚਾਇਤੀ ਜ਼ਮੀਨਾਂ ਦੇ ਵੀ ਠੇਕੇ ਆ ਜਿਹੜੇ ਹੋਣੇ ਹੈਗੇ ਆ। ਪਿਛਲੀ ਵਾਰ ਤਾਂ ਚਲੋ ਤੁਸੀਂ ਇੱਕ ਵਾਰੀ ਇਸ ਦੇ ਉੱਤੇ ਕਬਜ਼ਾ ਕਰ ਲਿਆ, ਪਰ ਇਸ ਵਾਰ ਜੇਕਰ ਦੁਬਾਰਾ ਫੇਰ ਫੇਰ ਪ੍ਰਸ਼ਾਸਨ ਆ ਜਿਹੜਾ ਉਹ ਚੜ੍ਹ ਕੇ ਆਉਂਦਾ ਹੈਗਾ, ਕੀ ਰੂਪਰੇਖਾ ਹੋ ਸਕਦੀ ਆ?
ਦੇਖੋ, ਪ੍ਰਸ਼ਾਸਨ ਨੇ ਪਹਿਲਾਂ ਵੀ ਬਹੁਤ ਜ਼ੋਰ ਲਾਇਆ ਇਸ ਗੱਲ ਦਾ ਕਿ ਇੱਥੋਂ ਮਜ਼ਦੂਰਾਂ ਨੂੰ ਉਠਾਇਆ ਜਾ ਸਕੇ, ਠੀਕ ਆ।
ਜੀ
ਬਹੁਤ ਸਾਰੇ ਅਖੌਤੀ ਉੱਚ ਜਾਤੀ ਸੋ ਕਾਲਡ ਆਪਣੇ ਆਪ ਨੂੰ ਕਹਾਉਣ ਵਾਲੇ, ਉਹਨਾਂ ਦੇ ਵੀ ਢਿੱਡੀ ਪੀੜ ਹੋਈ ਜਦੋਂ ਮਜ਼ਦੂਰਾਂ ਨੇ ਇਹ ਜਿਹੜੀ ਪਹਿਲ ਕਦਮੀ ਕੀਤੀ। ਪਰ ਅਸੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਅਸੀਂ ਪਹਿਲਾਂ ਵੀ ਇਹੋ ਜਿਹੇ ਜ਼ਬਰ ਦਾ ਟੱਕਰਾ ਕੀਤਾ, ਇੱਥੋਂ ਬਾਈਕਾਟ ਤੱਕ, ਇੱਥੇ ਇਹ ਸਮਾਜ ਦੇ ਵਿੱਚ ਜਿਹੜਾ ਡਾਂਗੋ ਡਾਂਗੀ ਹੋਣ ਤੱਕ ਦੀ ਵੀ ਨੌਬਤ ਆਈ ਆ, ਪਰ ਅਸੀਂ ਇਸ ਗੱਲ ਦਾ ਸਾਰੇ ਦਾ ਸਾਹਮਣਾ ਕੀਤਾ। ਤੇ ਆਉਣ ਵਾਲੇ ਦਿਨਾਂ 'ਚ ਵੀ ਜੇ ਜਿਸ ਤਰ੍ਹਾਂ ਦਾ ਵੀ ਪ੍ਰਸ਼ਾਸਨ ਚਾਹੂਗਾ, ਜਿਸ ਤਰ੍ਹਾਂ ਦਾ ਰਵੱਈਆ ਸਾਡੇ ਨਾਲ ਪ੍ਰਸ਼ਾਸਨ ਕਰੂਗਾ, ਠੀਕ ਆ, ਉਸੇ ਤਰ੍ਹਾਂ ਦਾ ਰਵੱਈਆ ਸਾਡੇ ਤੋਂ ਪਾਊਗਾ ਉਹ। ਅਸੀਂ ਹਰ ਤਰ੍ਹਾਂ ਦੀ ਜਿਹੜਾ ਤਕਲੀਫ ਦਾ, ਮੁਸ਼ਕਲ ਦਾ ਸਾਹਮਣਾ ਕਰਨ ਲਈ ਤਿਆਰ ਬਰ ਤਿਆਰ ਹਾਂ। ਜਿਸ ਤਰ੍ਹਾਂ ਵੀ ਚਾਹੁਣਗੇ ਉਸੇ ਤਰ੍ਹਾਂ ਟੱਕਰਾਂਗੇ।
ਜੀ। ਅੱਛਾ ਬਾਈ ਜੀ, ਲੋਕ ਸਭਾ ਦੇ ਇਲੈਕਸ਼ਨ ਵੀ ਬਿਲਕੁਲ ਨਜ਼ਦੀਕ ਹੈਗੇ ਆ, ਅਜਿਹੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਨੂੰ ਲੈ ਕੇ ਆ ਜਿਹੜਾ ਤੁਹਾਡੀ ਜਥੇਬੰਦੀ ਵੱਲੋਂ ਕੀ ਪਲੈਨਿੰਗ ਹੈਗੀ ਆ? ਤੁਸੀਂ ਜੋ ਤੁਹਾਡੀ ਜਥੇਬੰਦੀ ਦੇ ਨਾਲ ਜੁੜੇ ਹੋਏ ਮਜ਼ਦੂਰ ਹੈਗੇ ਆ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਆ ਜਿਹੜਾ ਇਸ ਚੋਣਾਂ ਦੇ ਲਈ ਆ ਜਿਹੜਾ ਉਹ ਅਵੇਅਰ ਕਰ ਰਹੇ ਹੋਗੇ ਤੁਸੀਂ?
ਦੇਖੋ, ਸੱਤਰ ਪਝੱਤਰ ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਪਰ ਅੱਜ ਤੱਕ ਵੋਟਾਂ ਵਾਲੇ ਡੱਬਿਆਂ ਚੋਂ ਲੀਡਰ ਤਾਂ ਨਿਕਲੇ ਆ, ਪਰ ਲੋਕਾਂ ਦੇ ਮਸਲਿਆਂ ਦਾ ਹੱਲ ਨਹੀਂ ਨਿਕਲਿਆ।
ਹੂੰ ਹੂੰ ਜੀ।
ਠੀਕ ਆ, ਚਾਹੇ ਸਾਡੇ ਚੋਂ ਹੀ ਅਖਵਾਉਣ ਵਾਲੇ ਬਹੁਤ ਸਾਰੇ ਆਉਂਦੇ ਆ ਵੀ ਅਸੀਂ ਤੁਹਾਡੇ ਬੱਚੇ ਆ, ਅਸੀਂ ਤੁਹਾਡੇ ਮਜ਼ਦੂਰਾਂ ਦੇ ਘਰਾਂ ਚੋਂ ਆ, ਪਰ ਅੱਜ ਤੱਕ ਉਹਨਾਂ ਨੇ ਸਾਡੇ ਮਜ਼ਦੂਰਾਂ ਦੀ ਕਿੱਥੇ ਆਵਾਜ਼ ਉਠਾਈ ਆ? ਆ ਬੱਤੀ ਤੇਤੀ ਐਮ ਐਲ ਏ ਬਣੇ ਬੈਠੇ ਆ, ਕਦੇ ਉਹਨਾਂ ਨੇ ਆਵਾਜ਼ ਉਠਾਈ ਹੋਵੇ?
ਹੂੰ
ਕਦੇ ਉਹਨਾਂ ਨੇ ਕਿਹਾ ਹੋਵੇ ਵੀ ਹਾਂ ਯਾਰ ਇਹਨੂੰ ਤੀਜਾ ਹਿੱਸਾ ਕਿਉਂ ਨਹੀਂ ਦਿੰਦੇ ਪੰਚਾਇਤੀ ਜ਼ਮੀਨ ਚੋਂ? ਕਦੇ ਉਹਨਾਂ ਨੇ ਅਸੈਂਬਲੀ 'ਚ ਕਿਹਾ ਹੋਵੇ ਕਿ ਭਾਈ ਲੈਂਡ ਸੀਲਿੰਗ ਐਕਟ, ਹਾਂ ਜਦੋਂ ਕਾਨੂੰਨ ਬਣਿਆ ਹੋਇਆ ਸੰਵਿਧਾਨ ਦੇ ਵਿੱਚ, ਅਸੀਂ ਕਿਹੜਾ ਪੱਲਿਓਂ ਕਹਿ ਰਹੇ ਆ?
ਹੂੰ
ਠੀਕ ਆ, ਜਦੋਂ ਇਹ ਗੱਲ ਹੋ ਰਹੀ ਆ ਤੇ ਬਈ ਕਿਉਂ ਨਹੀਂ ਲਾਗੂ ਹੋ ਰਿਹਾ?
ਜੀ।
ਕੌਣ ਉਠਾਉਂਦਾ ਆਵਾਜ਼? ਇਸ ਕਰਕੇ ਵੀ ਵੋਟਾਂ ਵਾਲੇ ਡੱਬਿਆਂ 'ਚੋਂ ਸਿਰਫ ਲੀਡਰ ਨਿਕਲਦੇ ਆ, ਲੋਕਾਂ ਦੇ ਮਸਲਿਆਂ ਦੇ ਹੱਲ ਨਹੀਂ ਨਿਕਲਦੇ। ਹੱਲ ਕਦੋਂ ਹੋਣੇ ਆ? ਹੱਲ ਲੋਕ ਲੜ ਕੇ ਕਰਾਉਂਦੇ ਆ।
ਜੀ।
ਜਿੰਨਾ ਲੋਕ ਲੜਦੇ ਆ ਓਨਾ ਹੱਲ ਹੁੰਦਾ। ਤੁਸੀਂ ਦੇਖੋ ਆਹ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ, ਜਿੰਨਾ ਲੜੇ ਆ ਓਨਾ ਪ੍ਰਾਪਤ ਕੀਤਾ। ਹੁਣ ਤੁਸੀਂ ਦੇਖੋ ਕਿੱਥੇ ਤਾਂ ਲੋਕ ਰੂੜੀ ਪਿੱਛੇ ਲੜਦੇ ਸੀਗੇ ਵੀ ਕਿੱਥੇ ਲਾਈਏ ਕਿੱਥੇ ਲਾਈਏ, ਤੇ ਆਹ ਹੁਣ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ, ਔਰਤਾਂ ਨੇ ਆਪਣਾ ਜਿਹੜਾ ਘਰ ਦਾ ਕੂੜਾ ਸਿੱਟਣ ਲਈ ਵੱਖ ਥਾਂ ਰੱਖਿਆ ਹੋਇਆ, ਠੀਕ ਆ, ਘਰ ਦੇ ਪਸ਼ੂਆਂ ਦਾ ਗੋਹਾ ਪੱਥਣ ਵਾਸਤੇ ਪਥਕਣਾਂ ਬਣਾਈਆਂ ਹੋਈਆਂ ਥਾਂ ਸਵਾਰ ਕੇ, ਹੈ ਨਾ।
ਹੂੰ
ਕੁਛ ਘਰਾਂ ਨੇ ਕੋਈ ਥਾਂ ਸਵਾਰ ਕੇ ਕੋਈ ਸਬਜ਼ੀ ਭਾਜੀ ਦਾ ਬਣਾਇਆ ਹੋਇਆ, ਕੋਈ ਇੱਥੇ ਛੱਪਰ ਪਾ ਕੇ ਕੋਈ ਪਸ਼ੂ ਬੰਨ੍ਹ ਲੈਂਦਾ। ਇਸ ਕਰਕੇ ਜਿੰਨਾ ਲੜਦੇ ਆ ਹੱਲ ਤਾਂ ਓਨਾ ਹੁੰਦਾ। ਵੋਟਾਂ ਨਾਲ ਇਸ ਮਸਲੇ ਦਾ ਹੱਲ ਨਹੀਂ ਹੋਣਾ, ਹੱਲ ਤਾਂ ਲੜਾਈ ਨਾਲ ਹੋਣਾ।
ਜੀ।